ਪੰਜਾਬ ਕਾਂਗਰਸ ਦੀ ਕੱਲ ਦਿੱਲੀ ਦੇ ਵਿੱਚ ਇੰਚਾਰਜ Bhupesh Baghel ਦੇ ਨਾਲ ਅਹਿਮ ਮੀਟਿੰਗ। ਪੰਜਾਬ ਦੇ ਤਾਜ਼ਾ ਸਿਆਸੀ ਹਾਲਾਤ ਅਤੇ 2027 ਨੂੰ ਲੈ ਕੇ ਹੋਵੇਗਾ ਮੰਥਨ। ਵਿਰੋਧ ਦੇ ਵਿਚਾਲੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਵੱਡਾ ਬਿਆਨ, ਬੋਲੇ ਜਿਸ ਦਿਨ ਪੰਥ ਨੇ ਸਮਝਿਆ ਕਿ ਮੇਰੇ 'ਚ ਕਮੀਆਂ, ਹੱਥ ਜੋੜ ਕੇ ਛੱਡ ਦੇਵਾਂਗਾ ਜਥੇਦਾਰ। ਵਿਰੋਧ ਕਰਨ ਵਾਲਿਆਂ ਨੂੰ ਜਥੇਦਾਰ ਕੁਲਦੀਪ ਸਿੰਘ ਦਾ ਜਵਾਬ, ਕਿਹਾ ਮੈਂ ਨੰਗੇ ਪੈਰੀ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ, ਮੈਂ ਹਮੇਸ਼ਾ ਹੱਥ ਜੋੜੇ ਤੇ ਨਿਮਰਤਾ ਦੇ ਵਿੱਚ। ਮੌੜ ਮੰਡੀ ਦੇ ਵਿੱਚ ਹੋਏ ਲੜਕੀ ਦੇ ਕਤਲ ਮਾਮਲੇ 'ਚ ਪੁਲਿਸ ਦਾ ਵੱਡਾ ਐਕਸ਼ਨ, ਸੰਬੰਧਿਤ ਥਾਣੇ ਦੇ SHO Manjeet Singh ਨੂੰ ਕੀਤਾ ਸਸਪੈਂਡ। SSP ਬੋਲੇ 5 ਮੁਲਜ਼ਮ ਹੁਣ ਤੱਕ ਗ੍ਰਿਫਤਾਰ। ਮੋਗਾ 'ਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਐਨਕਾਊਂਟਰ, ਬਦਮਾਸ਼ ਮੰਨੂ ਮੋਗਾ ਦੇ ਪੈਰ ਦੇ ਉੱਤੇ ਲੱਗੀ ਗੋਲੀ। AGTF ਤੇ ਮੋਗਾ CIA staff ਨੇ ਸਾਂਝੇ ਆਪਰੇਸ਼ਨ ਦੌਰਾਨ ਕੀਤੀ ਕਾਰਵਾਈ। ਪੰਜਾਬ ਦੇ 12 ਜ਼ਿਲ੍ਹਿਆਂ ਦਾ ਪਾਣੀ ਪੀਣ ਲਾਇਕ ਨਹੀਂ, ਪਾਣੀ ਦੇ ਵਿੱਚ ਆਰਸੈਨਿਕ ਦੀ ਮਾਤਰਾ ਜ਼ਿਆਦਾ, ਕੇਂਦਰੀ ਜਲ ਸ਼ਕਤੀ ਮੰਤਰਾਲੇ ਦੀ ਰਿਪੋਰਟ ਦੇ ਵਿੱਚ ਹੋਇਆ ਖੁਲਾਸਾ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੀ ਸ਼ੁਰੂਆਤ ਅੱਜ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਕਾਂਗਰਸ ਦੀ, ਪੰਜਾਬ ਕਾਂਗਰਸ ਦੀ। ਪੰਜਾਬ ਕਾਂਗਰਸ ਦੇ ਆਗੂਆਂ ਦੀ ਕੱਲ ਦਿੱਲੀ ਦੇ ਵਿੱਚ ਇੱਕ ਅਹਿਮ ਬੈਠਕ ਹੋਣ ਜਾ ਰਹੀ ਹੈ ਔਰ ਪੰਜਾਬ ਕਾਂਗਰਸ ਦੇ ਨਵੇਂ ਜਿਹੜੇ ਲਗਾਏ ਗਏ ਇੰਚਾਰਜ ਨੇ Bhupesh Baghel, ਉਹਨਾਂ ਦੇ ਵੱਲੋਂ ਇਹ ਬੈਠਕ ਸੱਦੀ ਗਈ ਹੈ। ਪੋਲੀਟੀਕਲ ਅਫੇਅਰ ਕਮੇਟੀ ਦੇ ਵੱਲੋਂ ਬੈਠਕ ਸੱਦੀ ਗਈ ਹੈ। ਪੰਜਾਬ ਦੇ ਮੌਜੂਦਾ ਸਿਆਸੀ ਹਾਲਾਤ, ਉਸ ਦੇ ਉੱਤੇ ਮੰਥਨ ਹੋਏਗਾ ਔਰ ਡੈਫੀਨਿਟਲੀ ਜਿਹੜਾ ਇਹ ਮੰਥਨ ਹੈ 2027 ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਕੀਤਾ ਜਾ ਰਿਹਾ ਹੈ। ਜੋ ਜਾਣਕਾਰੀ ਹੈ ਕਿ ਕੱਲ ਸਵੇਰੇ 11 ਵਜੇ AICC ਦਫ਼ਤਰ ਦੇ ਵਿੱਚ ਬੈਠਕ ਹੋਵੇਗੀ ਔਰ ਇਸ ਬੈਠਕ ਦੇ ਵਿੱਚ ਜਿਹੜੇ ਪੰਜਾਬ ਦੇ ਸਿਆਸੀ ਸਮੀਕਰਨ ਮੌਜੂਦਾ ਸਮੇਂ ਦੇ ਵਿੱਚ ਬਣ ਰਹੇ ਨੇ, ਉਹਨਾਂ ਨੂੰ ਲੈ ਕੇ ਮੰਥਨ ਹੋਣਾ ਹੈ। ਜੋ ਜਾਣਕਾਰੀ ਹੈ ਕਿ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਉਹ ਦਿੱਲੀ ਪਹੁੰਚ ਰਹੀ ਹੈ ਔਰ ਉਹਨਾਂ ਦੇ ਨਾਲ ਮੌਜੂਦਾ ਹਾਲਾਤ ਕੀ ਨੇ, ਪੰਜਾਬ ਕਾਂਗਰਸ ਦੇ ਕਿਹੜੇ ਇਸ਼ੂ ਨੇ ਜਾਂ ਫਿਰ ਜਿਹੜੇ ਵੱਖ-ਵੱਖ ਮੁੱਦੇ ਹੁੰਦੇ ਨੇ, ਉਹਨਾਂ ਦੇ ਉੱਤੇ ਗੱਲਬਾਤ ਹੋਏਗੀ। 2027 ਦੇ ਵਿੱਚ ਪੰਜਾਬ 'ਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਕਰੀਬ 2 ਸਾਲ ਦਾ ਸਮਾਂ ਬਾਕੀ ਹੈ ਤੇ ਇਸ ਤੋਂ ਪਹਿਲਾਂ ਹਰ ਪੋਲੀਟੀਕਲ ਪਾਰਟੀ ਹੁਣ ਆਪਣੀ ਪੂਰੀ ਰਣਨੀਤੀ ਬਣਾਉਣ ਦੇ ਵਿੱਚ ਲੱਗੀ ਹੋਏਗੀ। ਕਾਂਗਰਸ ਦੇ ਸਾਹਮਣੇ ਚੁਣੌਤੀ ਹਮੇਸ਼ਾ ਤੋਂ ਇਕਜੁੱਟ ਰਹਿਣ ਦੀ ਨਜ਼ਰ ਆਈ ਹੈ ਤੇ ਮੌਜੂਦਾ ਸਮੇਂ ਦੇ ਵਿੱਚ Bhupesh Baghel ਕਿਸ ਤਰੀਕੇ ਦੇ ਨਾਲ ਪੰਜਾਬ ਕਾਂਗਰਸ ਦੇ ਆਗੂਆਂ ਨੂੰ ਇੱਕ ਸਟੇਜ ਦੇ ਉੱਤੇ ਲੈ ਕੇ ਆਉਂਦੇ ਨੇ। ਹਾਲਾਂਕਿ Bhupesh Baghel ਦੀ ਐਂਟਰੀ ਤੋਂ ਬਾਅਦ ਉਹਨਾਂ ਦੀਆਂ ਸਟੇਟਮੈਂਟ ਇਸ ਤਰੀਕੇ ਦੀਆਂ ਰਹੀਆਂ ਨੇ, ਉਹਨਾਂ ਨੇ ਇੱਥੋਂ ਤੱਕ ਕਿਹਾ ਸੀ ਕਿ ਪੰਜਾਬ ਦੇ ਵਿੱਚ ਲੀਡਰਸ਼ਿਪ ਦਾ ਜਿਸ ਤਰੀਕੇ ਨਾਲ ਤਾਲਮੇਲ ਹੈ, ਇਹ ਬਾਕੀ ਸੂਬਿਆਂ ਦੇ ਲਈ, ਬਾਕੀ ਸੂਬਿਆਂ ਦੀ ਕਾਂਗਰਸ ਇਕਾਈਆਂ ਦੇ ਲਈ ਵੀ ਐਗਜ਼ਾਮਪਲ ਹੈ। ਤਾਂ ਹੁਣ ਦਿੱਲੀ 'ਚ ਕੀ ਮੰਥਨ ਹੋਣਾ ਹੈ, ਕਿਹੜੇ-ਕਿਹੜੇ ਆਗੂ ਉੱਥੇ ਪਹੁੰਚਣਗੇ, ਕਿਹਨਾਂ ਕਿਹਨਾਂ ਨੂੰ ਸੱਦਿਆ ਗਿਆ ਏ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਹੈਗੀਆਂ ਨੇ। Bhupesh Baghel ਹੁਣ ਤੁਸੀਂ ਕਹਿ ਸਕਦੇ ਹੋ ਕਿ ਇੱਕ ਤਰੀਕੇ ਨਾਲ ਪੂਰੇ ਐਕਸ਼ਨ ਮੋਡ ਦੇ ਵਿੱਚ ਆ ਰਹੇ ਨੇ ਨਜ਼ਰ। ਪਿਛਲੇ ਕੁਝ ਦਿਨਾਂ ਦੇ ਵਿੱਚ ਵੱਖ-ਵੱਖ ਸਟੇਟਮੈਂਟਸ ਵੱਖ-ਵੱਖ ਪੰਜਾਬ ਕਾਂਗਰਸ ਦੇ ਆਗੂਆਂ ਦੀਆਂ ਖੂਬ ਚਰਚਾ ਦਾ ਵਿਸ਼ਾ ਰਹੀਆਂ ਨੇ ਤੇ ਇਸ ਵਿਚਾਲੇ ਦਿੱਲੀ ਦੇ ਵਿੱਚ ਮੰਥਨ।
ਤਾਂ ਪੋਲੀਟੀਕਲ ਅਫੇਅਰ ਕਮੇਟੀ ਦੀ ਬੈਠਕ ਹੈ, AICC ਦੇ ਦਫ਼ਤਰ ਦੇ ਵਿੱਚ ਇਹ ਬੈਠਕ ਹੋਏਗੀ। ਪੰਜਾਬ ਕਾਂਗਰਸ ਦੇ ਇੰਚਾਰਜ Bhupesh Baghel ਨੇ ਬੈਠਕ ਸੱਦੀ ਹੈ। ਤਾਂ ਡੈਫੀਨਿਟਲੀ ਜਿਹੜੇ ਪੰਜਾਬ ਲੀਡਰ ਹੈਗੇ ਨੇ, ਪੰਜਾਬ ਕਾਂਗਰਸ ਦੇ ਵੱਡੇ ਲੀਡਰ, ਉਹ ਸਾਰੇ ਇਕੱਠੇ ਨਜ਼ਰ ਆਉਣਗੇ। ਉਹਨਾਂ ਦੇ ਵਿੱਚ raja warring ਪ੍ਰਧਾਨ ਨੇ, LOP Pratap Singh Bajwa ਨੇ, ਹੋਰ ਜਿਹੜੇ ਅਹਿਮ ਲੀਡਰ ਨੇ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਣ, rana gurjit ਹੋਣ ਜਾਂ ਹੋਰ ਜਿਹੜੇ ਆਗੂ ਹੈਗੇ ਨੇ, ਉਹ ਸਾਰੇ ਕਿਤੇ ਨਾ ਕਿਤੇ ਇਸ ਮੀਟਿੰਗ ਦੇ ਵਿੱਚ ਨਜ਼ਰ ਆਉਣਗੇ ਕਿ ਆਖਿਰ 2027 ਦੀ ਕਿਸ ਤਰੀਕੇ ਨਾਲ ਰਣਨੀਤੀ ਉਲੀਕੀ ਜਾਵੇ, ਅੱਗੇ ਕਿਸ ਤਰੀਕੇ ਨਾਲ ਵਧਿਆ ਜਾਵੇ। ਔਰ ਨਾਲ ਨਾਲ ਸਵਾਲ ਇਹ ਵੀ ਹੈ ਕਿ ਜਿਹੜੇ 2027 ਦਾ ਪੂਰਾ ਰੋਡ ਮੈਪ ਕਿਸ ਤਰੀਕੇ ਦਾ ਹੋਵੇ। ਚਰਨਜੀਤ ਸਿੰਘ ਚੰਨੀ ਇੱਕ ਵੱਡਾ ਨਾਮ ਹੈ ਜਿਹੜਾ ਉਮੀਦ ਕਰਦੇ ਹਾਂ ਕਿ ਜ਼ਰੂਰ ਹੋਏਗਾ ਮੀਟਿੰਗ ਦੇ ਵਿੱਚ। ਇਨਫੈਕਟ ਇਹ ਵੀ ਦੇਖਣਾ ਇੰਟਰਸਟਿੰਗ ਹੋਏਗਾ ਕਿ ਨਵਜੋਤ ਸਿੰਘ ਸਿੱਧੂ ਵੀ ਕੀ ਵਾਪਸ ਐਕਸ਼ਨ ਦੇ ਵਿੱਚ ਨਜ਼ਰ ਆਉਂਦੇ ਨੇ ਪੰਜਾਬ ਕਾਂਗਰਸ ਦੇ ਅੰਦਰ ਜਾਂ ਨਹੀਂ। ਪਿਛਲੇ ਲੰਬੇ ਟਾਈਮ ਤੋਂ, ਖਾਸ ਤੌਰ ਤੇ 2022 ਦੀਆਂ ਚੋਣਾਂ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਤੁਸੀਂ ਕਹਿ ਸਕਦੇ ਹੋ ਪੋਲੀਟੀਕਲ ਤੌਰ ਦੇ ਉੱਤੇ ਇੰਨਾ ਐਕਟਿਵ ਨਹੀਂ ਰਹੇ ਜਿੰਨਾ ਆਮ ਤੌਰ ਤੇ ਉਹ ਰਹਿੰਦੇ ਨੇ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਚੰਡੀਗੜ੍ਹ ਤੋਂ। ਚੰਡੀਗੜ੍ਹ ਦੇ ਵਿੱਚ ਮਹਿਲਾ ਕਾਂਸਟੇਬਲ ਦੀ ਮੌਤ ਦੇ ਕੇਸ ਦੇ ਵਿੱਚ ਐਕਸ਼ਨ ਹੋਇਆ ਹੈ। ਮਨਸਾ ਦੇਵੀ ਪੁਲਿਸ ਨੇ ਕਤਲ ਦਾ ਕੇਸ ਦਰਜ ਕਰ ਲਿਆ ਔਰ ਮ੍ਰਿਤਕਾ ਦੇ ਭਰਾ ਦੀ ਸ਼ਿਕਾਇਤ ਦੇ ਉੱਤੇ ਕੇਸ ਦਰਜ ਕੀਤਾ ਗਿਆ ਹੈ। ਕਾਬਲੇ ਗੌਰ ਹੈ ਕਿ ਪਿਤਾ ਨੇ ਜਵਾਈ ਦੇ ਉੱਤੇ ਕਤਲ ਕਰਨ ਦੇ ਇਲਜ਼ਾਮ ਲਗਾਏ ਨੇ। ਬੇਟੀ ਦੇ ਨਾਲ ਕੁੱਟਮਾਰ ਕਰਦਾ ਸੀ ਪਤੀ, ਇਹ ਪਿਤਾ ਦੇ ਵੱਲੋਂ ਇਲਜ਼ਾਮ ਲਗਾਏ ਗਏ। ਨਸ਼ੇ ਕਰਨ ਦਾ ਵੀ ਆਦੀ ਸੀ ਉਹਨਾਂ ਦਾ ਦਾਮਾਦ ਜਵਾਈ, ਤੇ ਉਹਨਾਂ ਨੇ ਕਿਹਾ ਹੈ, ਪਿਤਾ ਨੇ ਇਲਜ਼ਾਮ ਲਗਾਏ ਨੇ ਕਿ ਮੇਰੀ ਬੇਟੀ ਦਾ ਜਿਹੜਾ ਕਤਲ ਹੈ ਕੀਤਾ ਗਿਆ ਹੈ ਔਰ ਕਤਲ ਵੀ ਉਸਦੇ ਪਤੀ ਨੇ ਹੀ ਕੀਤਾ ਹੈ, ਯਾਨੀ ਕਿ ਆਪਣੀ ਦਾਮਾਦ ਦੇ ਉੱਤੇ ਇਲਜ਼ਾਮ ਲਗਾ ਰਹੇ ਨੇ। ਬੇਟੀ ਨੇ ਪਤੀ ਨੂੰ ਸੁਸਾਈਡ ਕਰਨ ਤੋਂ ਬਚਾਇਆ ਸੀ, ਮ੍ਰਿਤਕਾ ਦਾ ਪਤੀ ਇਹ ਦਾਅਵਾ ਕਰ ਰਿਹਾ ਹੈ। ਖੈਰ, ਕੁੱਲ ਮਿਲਾ ਕੇ ਪੂਰਾ ਤੁਸੀਂ ਕਹਿ ਸਕਦੇ ਹੋ ਘਰੇਲੂ ਕਲੇਸ਼ ਦਾ ਇਹ ਪੂਰਾ ਕੇਸ ਹੈਗਾ ਏ, ਪਰ ਕਿਉਂਕਿ ਪੁਲਿਸ ਦੇ ਨਾਲ ਵੀ ਜੁੜਿਆ ਹੋਇਆ, ਮਹਿਲਾ ਕਾਂਸਟੇਬਲ ਸੀ ਜਿਸ ਦੀ ਮੌਤ ਹੋਈ ਹੈ ਤੇ ਉਸ ਤੋਂ ਬਾਅਦ ਪੁਲਿਸ ਵੀ ਐਕਸ਼ਨ ਦੇ ਵਿੱਚ ਹੈ। ਕਾਰ ਦੇ ਵਿੱਚ ਲਾਸ਼ ਬਰਾਮਦ ਕੀਤੀ ਗਈ ਸੀ ਔਰ ਹੁਣ ਕਤਲ ਦਾ ਕੇਸ ਦਰਜ ਕਰ ਲਿਆ ਗਿਆ ਪੁਲਿਸ ਦੇ ਵੱਲੋਂ।
मैं कहूँ कि मेरी बच्ची की जो ये सुसाइड जो बता रहे हैं, ये सुसाइड नहीं है, ये हत्या है।
जी।
और ये हत्या मेरे दामाद ने, परविंदर सन ऑफ वेद प्रकाश और उसके परिवार की रली मिली साजिश है, उनके तहत ये हुआ।
तो कोई विवाद था, कोई पहले बात हुई थी किसी
हाँ, विवाद तो होते रहे हैं, ऐसी कोई बड़ी बात नहीं। ये शराबी था, जुआरी था, सब है वह।
कोई झगड़ा चल रहा हो? जी।
हमने काफ़ी समय दिया इसको, दो चार मौके भी दिए, अब जैसे तैसे करके संभल जाए, लेकिन इसने अपनी औकात को नहीं छोड़ा।
ਤਾਂ ਪਿਤਾ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਪੂਰਾ ਮਾਮਲਾ ਸੁਸਾਈਡ ਨਹੀਂ ਹੈ ਬਲਕਿ ਕਤਲ ਹੈ। ਖੈਰ, ਹੁਣ ਪੁਲਿਸ ਨੇ ਕਤਲ ਦਾ ਕੇਸ ਦਰਜ ਕਰ ਲਿਆ ਹੈ ਔਰ ਮਨਸਾ ਦੇਵੀ ਪੁਲਿਸ ਜਿਹੜੀ ਹੈਗੀ ਆ ਉਹ ਜਾਂਚ ਇਸ ਪੂਰੇ ਮਾਮਲੇ ਦੇ ਵਿੱਚ ਕਰ ਰਹੀ ਹੈ। ਔਰ ਕਾਬਲੇ ਗੌਰ ਹੈ ਕਿ ਮਹਿਲਾ ਕਾਂਸਟੇਬਲ ਦੀ ਮੌਤ ਦੇ ਨਾਲ ਜੁੜਿਆ ਹੋਇਆ ਪੰਚਕੂਲਾ ਬਾਰਡਰ ਦੇ ਉੱਤੇ ਕਾਰ ਦੇ ਵਿੱਚੋਂ ਲਾਸ਼ ਬਰਾਮਦ ਕੀਤੀ ਗਈ ਸੀ। ਜਿਹੜੀ ਮਹਿਲਾ ਕਾਂਸਟੇਬਲ ਜਿਨ੍ਹਾਂ ਦਾ ਦੇਹਾਂਤ ਹੋਇਆ ਹੈ, ਮੌਤ ਹੋਈ ਹੈ, ਉਹਨਾਂ ਦੀ ਤਸਵੀਰ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਔਰ ਪਰਿਵਾਰ ਦਾ ਇਲਜ਼ਾਮ ਸੀ ਕਿ ਇਹ ਕਤਲ ਹੈ, ਸੁਸਾਈਡ ਨਹੀਂ ਹੈ। ਉਹਨਾਂ ਨੇ ਜਿਹੜੀ ਮ੍ਰਿਤਕਾ ਦੇ ਪਤੀ ਨੇ ਤੇ ਹੋਰ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ। ਖੈਰ, ਪੁਲਿਸ ਨੇ ਬਿਆਨਾਂ ਦੇ ਆਧਾਰ ਦੇ ਉੱਤੇ ਹੁਣ ਕਤਲ ਦਾ ਕੇਸ ਦਰਜ ਕਰ ਲਿਆ। ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਤਾਰਾ ਠਾਕੁਰ ਪੰਚਕੂਲਾ ਤੋਂ। तारा, क्या कुछ आपके पास जानकारी है, अगर बता पाए? पुलिस ने मर्डर केस के तौर पर इस केस को रजिस्टर कर लिया है, क्या कुछ क्लूज या सुराग पुलिस के हाथ लगे हैं?
जी बिल्कुल, देखिए कल शाम को जो चंडीगढ़ पुलिस की महिला कांस्टेबल है उसका संदिग्ध परिस्थितियों में शव मिला था और आज जो है इसका पोस्टमार्टम भी हुआ है, जिसमें ये खुलासा हुआ है कि उसके सिर पर जो है पीछे कोई वार किया गया है, गहरी चोट बताई जा रही है। इसके अलावा आंख पर भी जो है चोट लगी है और साथ ही जो मृतक महिला कांस्टेबल है उसके भाई के द्वारा अपने ही जीजा के खिलाफ जो है हत्या का मामला दर्ज करवाया है। फिलहाल पुलिस ने हत्या का मामला दर्ज कर लिया है और इस मामले को लेकर अभी फिलहाल जो आरोप लगे हैं जिस व्यक्ति पर, जो मृतक महिला का पति है, उसको गिरफ्तार करने का जो प्रयास है वो पुलिस के द्वारा किया जा रहा है। लेकिन हत्या के पीछे क्या मंशा थी, क्यों हत्या की घटना को अंजाम दिया गया, ये अभी जब गिरफ्तारी होगी उसके बाद ही खुलासा हो पाएगा। लेकिन जो पोस्टमार्टम किया गया है कुछ देर पहले ही जो डॉक्टरों का बोर्ड इस पोस्टमार्टम को कर रहा था, तो वो जानकारी मिल पाई है कि जो सिर के पीछे गंभीर चोट लगी है जिसके कारण मौत हो सकती है और इसको लेकर जो सैंपल है वो आगे रिपोर्ट है जो वो भेजी गई है और पुलिस भी अपना जो काम है इस मामले को लेकर कर रही है कि किस तरह से जो है ये जो शव है ये पंचकुला में पहुंचा, क्योंकि जो महिला है वो नया गांव में रहती थी और इतनी दूर यहाँ तक कैसे आई, क्या करना था।
ਜੀ
और इसके अलावा जो शव है वो गाड़ी के पीछे पड़ा हुआ मिला और चाबी जो गाड़ी की वो भी गायब मिली। तो सभी जो ये बातें हैं ये जांच का विषय है। पुलिस सीसीटीवी फुटेज भी खंगाल रही है, कहीं ना कहीं ये भी इस पहलू पर भी जांच की जा रही है कि कहीं मारने के बाद जो है गाड़ी में यहाँ लाके छोड़ दिया गया हो। तो सभी पहलुओं पर जो है पुलिस के द्वारा जांच पड़ताल की जा रही है।
ਸ਼ੁਕਰੀਆ, ਸ਼ੁਕਰੀਆ ਤਾਰਾ ਸਾਡੇ ਨਾਲ ਜੁੜਨ ਦੇ ਲਈ, ਇਸ ਗੱਲਬਾਤ ਦੇ ਲਈ। ਤਾਂ ਪੂਰੇ ਮਾਮਲੇ 'ਚ ਹਰ ਪੱਖ ਤੋਂ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਮਰਡਰ ਦੇ ਇਲਜ਼ਾਮਾਂ ਦੇ ਤਹਿਤ ਕੇਸ ਰਜਿਸਟਰ ਕਰ ਲਿਆ ਗਿਆ ਹੈ ਔਰ ਮਹਿਲਾ ਕਾਂਸਟੇਬਲ ਦੀ ਮੌਤ ਹੋਈ ਸੀ, ਲਾਸ਼ ਮਿਲੀ ਸੀ ਸ਼ੱਕੀ ਹਾਲਾਤ ਦੇ ਵਿੱਚ ਤੇ ਉਸ ਤੋਂ ਬਾਅਦ ਪਰਿਵਾਰ ਦੇ ਐਲੀਗੇਸ਼ਨਸ, ਪੂਰਾ ਪਰਿਵਾਰਕ ਕਲੇਸ਼ ਤਾਂ ਨਜ਼ਰ ਆ ਰਿਹਾ ਹੈ, ਪਰ ਇੱਕ ਮਹਿਲਾ ਦੀ ਮੌਤ ਹੋ ਚੁੱਕੀ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਪੰਜਾਬ ਦੇ ਪਾਣੀ ਦੀ। ਪੰਜਾਬ ਦੇ ਪਾਣੀ ਨੂੰ ਲੈ ਕੇ ਕੇਂਦਰ ਸਰਕਾਰ ਨੇ ਇੱਕ ਰਿਪੋਰਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਸੂਬੇ ਦੇ 12 ਜ਼ਿਲ੍ਹਿਆਂ ਦਾ ਪਾਣੀ ਦੱਸਿਆ ਗਿਆ ਕਿ ਪੀਣ ਲਾਇਕ ਨਹੀਂ ਹੈ। ਅਤੇ ਰਿਪੋਰਟ ਕੇਂਦਰ ਸਰਕਾਰ ਦੇ ਜਲ ਸ਼ਕਤੀ ਮੰਤਰਾਲੇ ਨੇ ਲੋਕ ਸਭਾ ਦੇ ਵਿੱਚ ਪੇਸ਼ ਕੀਤੀ। ਰਿਪੋਰਟ ਦੇ ਤਹਿਤ ਪੰਜਾਬ ਦੇ ਪਾਣੀ 'ਚ ਆਰਸੈਨਿਕ ਅਤੇ ਨਾਈਟ੍ਰੇਟ ਦੀ ਮਾਤਰਾ ਬਹੁਤ ਜ਼ਿਆਦਾ ਹੈ। ਇਸ ਦੇ ਕਾਰਨ ਕੈਂਸਰ ਤੇ ਚਮੜੀ ਦੇ ਰੋਗਾਂ ਦਾ ਖਤਰਾ ਵੱਧ ਗਿਆ ਹੈ। ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਮੁਕਤਸਰ ਸਾਹਿਬ, ਪਠਾਨਕੋਟ, ਪਟਿਆਲਾ, ਰੂਪਨਗਰ, ਮੋਹਾਲੀ ਤੇ ਤਰਨਤਾਰਨ ਦਾ ਪਾਣੀ ਮਨੁੱਖੀ ਸਿਹਤ ਅਤੇ ਫਸਲਾਂ ਦੋਵਾਂ ਦੇ ਲਈ ਹਾਨੀਕਾਰਕ ਹੈ। ਇਹੀ ਨਹੀਂ ਬਲਕਿ ਪਾਣੀ ਦੇ ਵਿੱਚ ਸੋਡੀਅਮ ਕਾਰਬੋਨੇਟ ਇੰਨਾ ਵੱਧ ਚੁੱਕਿਆ ਹੈ ਕਿ ਸੂਬੇ ਦਾ ਕਰੀਬ 27% ਪਾਣੀ ਹੁਣ ਸਿੰਚਾਈ ਦੇ ਲਾਇਕ ਵੀ ਨਹੀਂ ਰਿਹਾ। ਬਠਿੰਡਾ ਦੇ ਪਾਣੀ 'ਚ ਵੀ ਨਾਈਟ੍ਰੇਟ ਸਭ ਤੋਂ ਜ਼ਿਆਦਾ ਪਾਇਆ ਗਿਆ। ਇਸ ਦੇ ਕਾਰਨ ਬੱਚਿਆਂ 'ਚ ਬਲੂ ਬੇਬੀ ਸਿੰਡਰੋਮ ਦੀ ਸਮੱਸਿਆ ਹੋ ਸਕਦੀ ਹੈ।
ਪਰ ਜੇ ਪਾਣੀ ਦੀ ਸਥਿਤੀ ਪੰਜਾਬ ਦੀ ਓਵਰਆਲ ਵੇਖਣੀ ਹੈ ਨਾ ਜੀ, ਤਾਂ 23 ਜ਼ਿਲ੍ਹਿਆਂ ਦੇ ਵਿੱਚੋਂ ਮੈਂ ਨਾ ਵੀ ਕੋਈ ਵੀ ਜ਼ਿਲ੍ਹਾ ਸੇਫ ਨਹੀਂ ਹੈ। ਅਸੀਂ 150 ਜਿਹੜੇ ਬਲਾਕ ਨੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ, ਉਹਨਾਂ ਦੀ ਅਸੈਸਮੈਂਟ ਕੀਤੀ ਹੈ, ਉਹਦੇ ਚੋਂ 115 ਜਿਹੜੇ ਆ ਓਵਰ ਐਕਸਪਲੋਇਟਡ ਆਉਂਦੇ ਆ।
ਬਹਿਰਹਾਲ ਇਸ ਰਿਪੋਰਟ ਨੇ ਪੰਜਾਬ ਸਰਕਾਰ ਦੀ ਪਰੇਸ਼ਾਨੀ ਜ਼ਰੂਰ ਵਧਾ ਦਿੱਤੀ ਹੈ, ਕਿਉਂਕਿ ਹਵਾ ਤੋਂ ਬਾਅਦ ਪਾਣੀ ਹੀ ਜ਼ਿੰਦਗੀ ਦੇ ਲਈ ਸਭ ਤੋਂ ਅਹਿਮ ਹੈ ਅਤੇ ਜਦੋਂ ਦੋਵਾਂ ਦੇ ਵਿੱਚ ਹੀ ਜ਼ਹਿਰ ਘੁਲਣ ਲੱਗ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਜੀ ਹਾਂ, ਪੰਜਾਬ ਨੂੰ ਜਾਣਿਆ ਜਾਂਦਾ ਹੈ ਪਾਣੀਆਂ ਦੀ ਧਰਤੀ ਦੇ ਤੌਰ ਦੇ ਉੱਤੇ, ਨਾਮ ਦੇ ਵਿੱਚ ਹੀ ਪੰਜਾਬ ਹੈ, ਪਰ ਜਦੋਂ ਪੰਜਾਬ ਦੇ ਵਿੱਚ ਵੀ ਪਾਣੀ ਪੀਣ ਲਾਇਕ ਨਾ ਰਹੇ ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਦਸਤਾਰਬੰਦੀ ਕੰਟਰੋਵਰਸੀ ਦੇ ਉੱਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਆਪਣੇ ਵਿਰੋਧੀਆਂ ਨੂੰ ਜਵਾਬ ਦਿੱਤਾ ਹੈ ਅਤੇ ਕਿਹਾ ਕਿ ਉਹ ਅਕਾਲੀ ਦਲ ਦਾ ਨਹੀਂ ਬਲਕਿ ਪੰਥ ਦੇ ਨੁਮਾਇੰਦੇ ਨੇ। ਜਿਸ ਦਿਨ ਪੰਥ ਨੇ ਸਮਝਿਆ ਕਿ ਉਹਨਾਂ ਦੇ ਅੰਦਰ ਕਮੀਆਂ ਨੇ ਤਾਂ ਫਿਰ ਉਹ ਖੁਦ ਹੀ ਹੱਥ ਜੋੜ ਕੇ ਸੇਵਾ ਛੱਡ ਦੇਣਗੇ।
ਮੈਂ ਕੋਈ ਅਕਾਲੀ ਦਲ ਦਾ ਨੁਮਾਇੰਦਾ ਥੋੜ੍ਹਾ ਹੈਗਾ ਜੀ, ਮੈਂ ਪੰਥ ਦਾ ਨੁਮਾਇੰਦਾ। ਜਿੱਦਣ ਪੰਥ ਨੇ ਸਮਝਿਆ ਵੀ ਮੇਰੇ 'ਚ ਕਮੀਆਂ, ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ, ਮੇਰੇ 'ਚ ਘਾਟਾਂ, ਹੱਥ ਜੋੜ ਕੇ ਸੇਵਾ ਛੱਡਾਂਗੇ ਤੇ ਜਿਹੜਾ ਸਾਥੋਂ ਬਾਅਦ ਆਏਗਾ ਸਿੰਘ ਸਾਹਿਬ ਕੋਈ ਵੀ, ਆਪ ਉਹਨੂੰ ਦਸਤਾਰ ਦੇ ਕੇ ਆਵਾਂਗੇ।
ਨਾਲ ਹੀ ਜਥੇਦਾਰ ਗੜਗੱਜ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਸਰਵਉੱਚ ਹੈ ਅਤੇ ਇਸ ਨੂੰ ਕੋਈ ਵੀ ਚੈਲੰਜ ਨਹੀਂ ਕਰ ਸਕਦਾ। ਪੰਥ ਦੀ ਏਕਤਾ ਦੇ ਲਈ ਉਹ ਵਿਰੋਧ ਕਰਨ ਵਾਲਿਆਂ ਦੇ ਕੋਲ ਨੰਗੇ ਪੈਰੀ ਜਾਣ ਨੂੰ ਵੀ ਤਿਆਰ ਨੇ।
ਜੇ ਇਹ ਕਹਿਣ ਭਈ ਇਹ ਸਾਡੇ ਕੋਲ ਆ ਜਾਣ ਤੇ ਮੈਂ ਨੰਗੇ ਪੈਰੀ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ ਆ। ਮਸਲਾ ਹੱਲ ਹੋਣਾ ਚਾਹੀਦਾ, ਪੰਥ ਦੀ ਏਕਤਾ, ਪੰਥ ਦੀ ਚੜ੍ਹਦੀ ਕਲਾ, ਇਹੋ ਹੀ ਸਾਡਾ ਸਾਰਿਆਂ ਦਾ ਯਤਨ ਹੋਣਾ ਚਾਹੀਦਾ।
ਹਾਲਾਂਕਿ ਨਵੇਂ ਜਥੇਦਾਰ ਨੇ ਸਾਬਕਾ ਜਥੇਦਾਰਾਂ ਦੇ ਵੱਲੋਂ ਲਗਾਏ ਮਰਿਆਦਾ ਦੀ ਉਲੰਘਣਾ ਦੇ ਇਲਜ਼ਾਮਾਂ ਤੇ ਕੋਈ ਜਵਾਬ ਨਹੀਂ ਦਿੱਤਾ, ਪਰ ਤਾਜਪੋਸ਼ੀ ਨੂੰ ਲੈ ਕੇ ਸ਼ੁਰੂ ਹੋਇਆ ਪੰਥਕ ਵਿਵਾਦ ਲਗਾਤਾਰ ਹੁਣ ਵੀ ਜਾਰੀ ਹੈ।
ਤਾਂ ਕੁਲਦੀਪ ਸਿੰਘ ਗੜਗੱਜ ਜਥੇਦਾਰ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਉਹਨਾਂ ਦੇ ਇਹ ਬਿਆਨ ਜਾਂ ਪ੍ਰੈਸ ਕਾਨਫਰੰਸ ਉਹਨਾਂ ਨੂੰ ਜਵਾਬ ਦੇ ਤੌਰ ਦੇ ਉੱਤੇ ਜ਼ਰੂਰ ਦੇਖਿਆ ਜਾ ਰਿਹਾ ਹੈ, ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਜਥੇਦਾਰੀ ਸੌਂਪਣ ਤੇ ਸਵਾਲ ਚੁੱਕੇ ਜਾ ਰਹੇ ਸੀ। ਉਧਰ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੂੰ ਹਾਈ ਕੋਰਟ ਤੋਂ ਫੌਰੀ ਤੌਰ ਤੇ ਰਾਹਤ ਨਹੀਂ ਮਿਲਦੀ ਅਤੇ ਜਿਸ ਦੇ ਕਾਰਨ ਹੁਣ ਉਹ ਸੰਸਦ ਦੇ ਬਜਟ ਸੈਸ਼ਨ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਣਗੇ। ਹਾਲਾਂਕਿ ਲੋਕ ਸਭਾ ਸਪੀਕਰ ਦੇ ਵੱਲੋਂ ਉਹਨਾਂ ਦੀ 54 ਦਿਨਾਂ ਦੀ ਛੁੱਟੀ ਮਨਜ਼ੂਰ ਹੋਣ ਤੋਂ ਬਾਅਦ ਹਾਈ ਕੋਰਟ ਨੇ ਪਟੀਸ਼ਨ ਦਾ ਵੀ ਨਿਪਟਾਰਾ ਕਰ ਦਿੱਤਾ। ਛੁੱਟੀਆਂ ਵਾਲੀ ਅਰਜ਼ੀ ਸਵੀਕਾਰ ਹੋਣ ਮਗਰੋਂ ਉਹਨਾਂ ਦੀ ਮੈਂਬਰਸ਼ਿਪ ਨੂੰ ਕੋਈ ਖਤਰਾ ਨਹੀਂ ਅਤੇ ਸੰਸਦੀ ਬਰਕਰਾਰ ਰਹੇਗੀ।
5 एमपीज ने एप्लीकेशन दी हुई थी इस तरह की एप्लीकेशन, किसी की 54 दिन, किसी की अलग से अलग अलग दिन थे। तो कमेटी ने पांचों की सिफारिश की कि इन पांचों की छुट्टी स्वीकार कर ली जाए।
ਦਰਅਸਲ ਪਾਰਲੀਮੈਂਟ ਦੇ ਨਿਯਮ ਦੇ ਮੁਤਾਬਿਕ ਜੇ ਕੋਈ ਸੰਸਦ 60 ਦਿਨਾਂ ਤੱਕ ਸੈਸ਼ਨ ਦੇ ਵਿੱਚੋਂ ਗੈਰ ਹਾਜ਼ਰ ਰਹਿੰਦਾ ਹੈ ਤਾਂ ਫਿਰ ਉਸ ਦੀ ਮੈਂਬਰਸ਼ਿਪ ਰੱਦ ਕੀਤੀ ਜਾ ਸਕਦੀ ਹੈ, ਜਿਸ ਤੋਂ ਬਚਣ ਦੇ ਲਈ ਅਜਿਹੇ ਸੰਸਦ ਨੂੰ ਲੋਕ ਸਭਾ ਸਪੀਕਰ ਤੋਂ ਆਪਣੀਆਂ ਛੁੱਟੀਆਂ ਮਨਜ਼ੂਰ ਕਰਵਾਉਣੀਆਂ ਪੈਂਦੀਆਂ ਨੇ। ਜ਼ਿਕਰ ਖਾਸ ਹੈ ਕਿ ਅੰਮ੍ਰਿਤਪਾਲ ਸਿੰਘ ਪਿਛਲੇ 2 ਸਾਲ ਤੋਂ NSA ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਹੁਣ ਅੱਗੇ ਵਧਦੇ ਤੇ ਖਬਰ ਹੈ ਦਿੱਲੀ ਤੋਂ। ਦਿੱਲੀ ਦੇ ਵਿੱਚ ਇੱਕ ਅੰਤਰਰਾਜੀ ਕਾਰ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ। ਪੁਲਿਸ ਨੇ ਮੁੱਖ ਸਰਗਨਾ ਜੋ ਹੈ ਇਸ ਪੂਰੇ ਗਿਰੋਹ ਦਾ, ਉਸ ਨੂੰ ਵੀ ਕਾਬੂ ਕਰ ਲਿਆ ਤੇ ਉਸ ਦੇ ਦੋ ਹੋਰ ਸਾਥੀਆਂ ਨੂੰ ਵੀ ਕਾਬੂ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਸਾਰੇ ਮੁਲਜ਼ਮ ਆਪਸ ਦੇ ਵਿੱਚ ਰਿਸ਼ਤੇਦਾਰ ਨੇ। ਕਾਰਾਂ ਚੋਰੀ ਕਰਨ ਦੇ ਲਈ ਮੁਲਜ਼ਮਾਂ ਨੇ ਇੱਕ ਗਿਰੋਹ ਬਣਾ ਲਿਆ। 10 ਮਹੀਨਿਆਂ ਦੇ ਵਿੱਚ 100 ਲਗਜ਼ਰੀ ਕਾਰਾਂ ਚੋਰੀ ਕਰ ਲਈਆਂ ਔਰ ਜਿਹੜੀਆਂ ਗੱਡੀਆਂ ਚੋਰੀਆਂ ਕਰਦੇ ਸੀ ਉਸ ਦੇ ਵਿੱਚ Hyundai, Fortuner ਅਤੇ ਕਰੇਟਾ ਗੱਡੀਆਂ। ਵਾਕੀ ਟਾਕੀ ਦੀ ਵਰਤੋਂ ਕਰਦਾ ਸੀ ਇਹ ਗਿਰੋਹ ਤਾਂ ਕਿ ਇੰਟਰਸੈਪਟ ਨਾ ਹੋ ਸਕੇ, ਉਹਨਾਂ ਦੀ ਲੋਕੇਸ਼ਨ ਨਾ ਪਤਾ ਲੱਗ ਸਕੇ। ਖੈਰ ਪੁਲਿਸ ਨੇ ਹੁਣ ਇਹਨਾਂ ਨੂੰ ਕਾਬੂ ਕਰ ਲਿਆ। ਆਪਸ 'ਚ ਰਿਸ਼ਤੇਦਾਰ ਸੀ, ਸੋਚਿਆ ਚਲੋ ਕੋਈ ਬਿਜ਼ਨਸ ਕਰੀਏ, ਤਾਂ ਬਿਜ਼ਨਸ ਚੋਰੀਆਂ ਕਰਨ ਦਾ ਸ਼ੁਰੂ ਕਰ ਲਿਆ। ਉਧਰ ਰਾਮਪੁਰਾ ਫੁੱਲ ਦੀ 19 ਸਾਲ ਦੀ ਲਾਪਤਾ ਲੜਕੀ ਦੀ ਲਾਸ਼ ਬਰਾਮਦ ਹੋਈ। ਦਰਅਸਲ ਲੜਕੀ 9 ਮਾਰਚ ਨੂੰ ਸ਼ੱਕੀ ਹਾਲਾਤ ਦੇ ਵਿੱਚ ਲਾਪਤਾ ਹੋ ਗਈ ਸੀ। ਪਰਿਵਾਰ ਦੇ ਮੁਤਾਬਿਕ ਉਹ ਆਪਣੇ ਦੋਸਤ ਦੇ ਨਾਲ ਚੰਡੀਗੜ੍ਹ ਤੋਂ ਘਰ ਆ ਰਹੀ ਸੀ, ਜਿਸ ਤੋਂ ਬਾਅਦ ਪਰਿਵਾਰ ਨੇ ਉਸ ਦੇ ਸਾਥੀਆਂ ਤੇ ਕਿਡਨੈਪਿੰਗ ਅਤੇ ਕਤਲ ਦਾ ਸ਼ੱਕ ਜਤਾਇਆ ਅਤੇ ਉਹਨਾਂ ਦੀ ਧੀ ਦੀ ਲਾਸ਼ ਨੂੰ ਖੁਰਦ-ਬੁਰਦ ਕਰਕੇ ਨਹਿਰ ਦੇ ਵਿੱਚ ਸੁੱਟਣ ਦਾ ਵੀ ਸ਼ੱਕ ਜਤਾਇਆ ਗਿਆ। ਪਰਿਵਾਰ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਅਤੇ NDRF ਦੀ ਟੀਮ ਭਾਲ ਦੇ ਵਿੱਚ ਲੱਗੀ ਹੋਈ ਹੈ।
ਮੌੜ ਥਾਣੇ 'ਚ ਅਸੀਂ ਪਰਚਾ ਦਰਜ ਕੀਤਾ ਸੀਗਾ ਬਾਈ ਨੇਮ, ਪੰਜ ਦੇ ਨਾਂ ਲਿਖਾਏ ਗਏ ਸੀਗੇ, ਜਿਹੜਾ ਇੱਕ ਮੇਨ ਦੋਸ਼ੀ, ਉਹਦਾ ਦੋਸਤ, ਉਹਦੇ ਮਾਪੇ ਔਰ ਉਹਦਾ ਚਾਚਾ, ਉਹਨਾਂ ਸਾਰਿਆਂ ਦੀ ਅਰੈਸਟ ਹੁਣ ਤੱਕ ਹੋ ਚੁੱਕੀ ਹੈ। ਚਾਰ ਦੀ ਕੱਲ ਹੋ ਗਈ ਸੀ, ਪੰਜਵੀਂ ਜਿਹੜੀ ਉਹਦੀ ਮਦਰ ਹੈ ਉਹਦੀ ਅੱਜ ਸਵੇਰੇ ਹੋਈ ਹੈ।
ਉਧਰ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਪੰਜ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਅਸੀਂ ਏਮਸ 'ਚ ਪੋਸਟਮਾਰਟਮ ਕਰਾ ਰਹੇ ਹਾਂ, ਜਿੱਥੇ ਸਪੈਸ਼ਲੀ ਇੱਕ ਟੀਮ ਆਫ ਡਾਕਟਰਸ ਤੋਂ ਪੋਸਟਮਾਰਟਮ ਕਰਾਉਣ ਦੀ ਅਸੀਂ ਰਿਕੁਐਸਟ ਪਾਈ, ਉਹ ਵੀ ਇਨ ਵੀਡੀਓਗ੍ਰਾਫੀ ਦੇ ਤਹਿਤ। ਔਰ ਇਹਦੇ ਕੇਸ 'ਚ ਜੋ SHO ਵੱਲੋਂ ਕਾਫੀ ਅਣਗਹਿਲੀ ਹੈਂਡਲਿੰਗ 'ਚ ਕੀਤੀ ਗਈ ਹੈ, ਉਹਨੂੰ ਦੇਖਦੇ ਹੋਏ ਮੈਂ SHO ਮੌੜ ਨੂੰ ਸਸਪੈਂਡ ਕਰ ਦਿੱਤਾ ਹੈ।
ਕਾਬਲੇ ਗੌਰ ਹੈ ਕਿ ਲੜਕੀ ਚੰਡੀਗੜ੍ਹ 'ਚ ਪੜ੍ਹਾਈ ਕਰ ਰਹੀ ਸੀ, ਜਿਸ ਦੀ ਮੌਤ ਤੋਂ ਪਰਿਵਾਰ ਸਦਮੇ ਦੇ ਵਿੱਚ ਹੈ ਅਤੇ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।